ਕੀ ਹਾਲ ਨੇ ਜੀ ਸਾਰਿਆਂ ਦੇ? ਹੋਰ ਠੀਕ ਠਾਕ ਹੋ ਬਾਈ ਜੀ? ਅੱਜ ਤੁਹਾਨੂੰ ਦਿਖਾਉਂਦੇ ਆਂਗੇ, ਇੱਕ ਆਪਾਂ ਚੀਜ਼ ਲਿਆਏ ਆਂ ਬੁਲਟ ਵਾਸਤੇ, ਟੂਰ ਤੇ ਜਾ ਕੇ ਆਉਣਾ। ਦੱਸਿਓ ਬਾਈ, ਕਿਹਨੇ ਕਿਹਨੇ ਪਹਿਲਾਂ ਫਿੱਟ ਕੀਤੀ ਹੈਗੀ? ਜਿੰਨਾ ਚਿਰ ਕਾਗਜ਼ ਲਾਹੁੰਦੇ ਨਹੀਂ, ਸਬਰ ਨਹੀਂ ਆਉਂਦਾ ਬਾਈ ਓਏ। ਬਾਹਲੇ ਟਾਈਮ ਦਾ ਮੈਨੂੰ ਐਂ ਤੀ ਵੀ ਸਰ ਜੂਗਾ, ਸਰ ਜੂਗਾ, ਕਿੱਥੇ ਸਰਦਾ ਗਾ। ਨਾਲ ਦੀ ਨਾਲ ਜੋ ਲੱਗੇ ਕਿ ਨਾ, ਗੱਗੀ ਇੰਜੀਨੀਅਰ ਵੀ ਲਾਇਆ ਨਾਲ, ਕਦੇ ਚੱਕ ਕੇ ਕੰਜਰ ਦਾ ਇੱਧਰ ਰੱਖ ਲਿਆ ਕਰੀਏ, ਕਦੇ ਇੱਧਰ ਰੱਖ ਲਿਆ ਕਰੀਏ। ਫਿੱਟ ਕਰਨ ਵਾਲੇ ਨੂੰ ਕਿਹਾ ਸੀ ਬਾਈ ਜੀ, ਜੇ ਤੁਸੀਂ ਕਰ ਦੋਗੇ? ਉਹ ਕਹਿੰਦੇ ਬਾਈ ਜੀ, ਸਾਤੋਂ ਨਹੀਂ ਹੁੰਦਾ, ਤੁਸੀਂ ਲੈ ਜਾਓ, ਲਿਜਾ ਕੇ ਫਿੱਟ ਕਰ ਲਓ। ਕਿੱਥੇ ਹਟਦੇ ਨੇ ਬਾਈ। ਸਟੈਂਡ ਫਿੱਟ ਕਰਕੇ ਬਾਈ ਬੋਲਟ ਤਿਆਰ ਆ। ਉਹ ਤੋਂ ਬਾਅਦ ਪਤੰਦਰਾ ਫੋਰਮੈਨ ਕੋਲ ਪਲੇਟਾਂ ਲਵਾਉਣ ਗਏ, ਮਾਂ ਦੇ ਪੁੱਤ ਨੇ ਪਹਿਲੀ ਡਰਿੱਲ ਖਰਾਬ ਕਰ ਲਈ। ਕਿਉਂ ਫੋਰਮੈਨ, ਚੱਲ ਪਊ ਅੱਜ? ਡਰਿੱਲ ਡਰੁੱਲ ਠੀਕ ਕਰਕੇ ਮਾਂ ਦੇ ਪੁੱਤ ਨੇ ਫਿਰ ਤਾਂ ਗ੍ਰਾਈਂਡਰ ਵੀ ਲਾਤਾ, ਸਾਰੇ ਨਟ ਨਟ ਓਕੇ ਕਰਕੇ ਤੇ ਫਿਰ ਅਸੀਂ ਵਗ ਗਏ ਹੈਪੀ ਫੋਰਮੈਨ ਕੋਲ। ਕਿਉਂ ਹੈਪੀ? ਇੱਧਰ ਸਾਡਾ ਨਿੰਮਾ ਫੋਰਮੈਨ ਆ ਬਾਈ, ਪਲੇਟਾਂ ਲਵਾ ਕੇ ਓਕੇ ਨੇਗੇ। ਲੈ ਜੀ ਕੋਚ ਸਾਹਿਬ, ਹੁਣ 5 ਕੁ ਦਿਨ ਕਾਲਜ 'ਚ ਡਿਊਟੀ ਨਿਭਾਇਓ ਤੁਸੀਂ। ਕਈ ਗੱਲ ਕੋਈ ਲਾਈਟ ਖਰਾਬ, ਕੀ ਦੇਖਦਾ ਬਾਈ, ਇਹ ਠੀਕ ਕਰਨੀ ਪਊ ਵੀਰੇ। ਮਿੱਤਰਾ ਤੜਕੀ ਉੱਠੇ ਤੇ ਚੱਲ ਪਏ ਬਾਈ ਜੀ ਆਪਾਂ ਆਪਦੇ ਟੂਰ ਤੇ। ਤੇ ਸਾਡਾ ਟੂਰ ਆ ਜੀ ਜਿਹੜਾ ਸੰਗਰੂਰ ਤੋਂ ਲੇਹ ਲਦਾਖ ਤੱਕ ਦਾ ਜੀ। ਲਦਾਖ ਦੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਤੇ ਤੇਲ ਵਾਲੀ ਟੈਂਕੀ ਬਾਈ ਜੀ ਫੁੱਲ ਕਰਵਾ ਲਈ। ਇੱਕ ਆਹ ਖੜ੍ਹਿਆ ਬਾਈ, 2 ਵਜੇ ਦਾ ਟਾਈਮ ਦੇ ਕੇ 4:30 ਹੋ ਗਏ ਨੇ, ਹਜੇ ਪਹੁੰਚੇ ਨਹੀਂ ਬਾਈ ਜੀ। ਕਿਉਂ ਕੋਚ ਸਾਹਿਬ? ਇਹ ਵੀ ਨਾਰਾਜ਼ ਨੇ ਜੀ ਮੇਰੇ ਤੋਂ। ਗਲਤੀ ਸਾਡੀ ਨਹੀਂ ਬਾਈ ਜੀ, ਸ਼ਖਸ ਇਹੋ ਜਿਹੇ ਨੇ। 4:30 ਵਜੇ ਅਸੀਂ ਕੋਚ ਸਾਹਿਬ ਕੋਲ ਪਹੁੰਚੇ, ਫਿਰ ਉਹਨਾਂ ਨੂੰ ਬੁਲਾਇਆ। ਇਹਨਾਂ ਤੋਂ ਤਾਂ ਕਿ ਨਾ ਆਹ ਬਿਬਲੀ ਵਾਂਗੂ ਬੈਗ ਹੀ ਨਹੀਂ ਠੀਕ ਹੁੰਦਾ, ਕਦੇ ਚੱਕ ਕੇ ਇਹਨੂੰ ਇੱਧਰ ਧਰ ਲੈਂਦਾ, ਕਦੇ ਇੱਧਰ ਧਰ ਲੈਂਦਾ। ਫਿਰ ਬਾਈ ਜੀ ਆਖਰ ਨੂੰ ਤੁਰਨਾ ਹੀ ਪਿਆ। ਤੇ ਮਲੇਰਕੋਟਲੇ ਦੀ ਅੱਜ ਅਸੀਂ ਹੱਦ ਟੱਪ ਗਏ। ਤੇ ਕੱਲ੍ਹ ਤੋਂ ਸਾਰੇ ਵਲੌਗ ਬਣਾਵਾਂਗੇ ਜੀ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ PB13 Wala Sarao ਨੂੰ ਫੋਲੋ ਕਰਿਓ ਤੇ ਸ਼ੇਅਰ ਕਰਿਓ। ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।